ਉਹ ਕਿਸਾਨ ਦੇ ਖੇਤ 'ਚ ਆ ਗਿਆ। ਕਿਸਾਨ ਦਾ ਖੇਤ ਜਿਹੜਾ ਉਹ ਬੁਰੀ ਤਰ੍ਹਾਂ ਭਰ ਗਿਆ ਔਰ ਬਿਲਕੁਲ, ਔਰ ਜੇਕਰ ਆਪਾਂ ਗੱਲ ਕਰੀਏ ਜਿਹੜੀ ਫਸਲ ਬੀਜੀ ਹੋਈ ਸੀ, ਜੇ ਉਹਨਾਂ ਨੇ ਧਾਨ ਬੀਜਿਆ ਹੋਇਆ ਸੀ, ਜੀਰੀ ਬੀਜੀ ਹੋਈ ਸੀ, ਉਹ ਤਾਂ ਬਿਲਕੁਲ ਦਬੇ ਗਈ, ਪਤਾ ਹੀ ਨਹੀਂ ਲੱਗ ਰਿਹਾ, ਬਿਲਕੁਲ ਫਲੈਟ ਜਿਹੜਾ ਉਹ ਸਾਫ਼ ਹੋ ਗਿਆ ਕਿ ਇਹ ਕਿਹਦਾ ਖੇਤ ਆ। ਸੋ ਅੱਜ ਇਹ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਕਿ ਜਿਸ ਦਾ ਖੇਤ ਉਸ ਦੀ ਰੇਤ ਨੀਤੀ ਤਹਿਤ 31 ਦਸੰਬਰ ਤੱਕ, 31 ਦਸੰਬਰ ਤੱਕ ਸਾਰੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਕਿਸਾਨ ਜਿਹੜੇ ਨੇਗੇ, ਬਗੈਰ ਕਿਸੇ ਪਰਮਿਟ ਦੇ, ਬਗੈਰ ਕਿਸੇ ਐਨਓਸੀ ਦੇ, ਉਹ ਜਿਹੜੀ ਰੇਤ ਆ, ਉਹ ਜਿਹੜੀ ਸਿਲਟ ਆ, ਉਹਨੂੰ ਉਹ ਆਪਣੇ ਖੇਤ ਚੋਂ ਬਾਹਰ ਕੱਢ ਸਕਦੇ ਨੇਗੇ। ਉਹ ਸਿਲਟ ਨੂੰ, ਰੇਤ ਨੂੰ ਜਿਹੜਾ ਉਹ ਓਪਨ ਮਾਰਕੀਟ 'ਚ ਵੀ ਵੇਚ ਸਕਦੇ ਨੇਗੇ। ਔਰ ਉਹਦੇ ਉੱਤੇ ਮੈਂ ਸਮਝਦਾ ਐਕਸਕਲੂਸਿਵ ਜਿਹੜਾ ਰਾਈਟ ਆ, ਉਹ ਉਸ ਕਿਸਾਨ ਦਾ ਗਾ ਜਿਹੜਾ ਕਿਸਾਨ ਉੱਥੇ ਖੇਤੀ ਕਰ ਰਿਹਾ ਸੀਗਾ। ਸੋ ਅੱਜ ਇਹ ਅਸੀਂ ਆਰਡਰ ਪਾਸ ਕੀਤਾ ਗਾ ਕਿ ਆਉਣ ਵਾਲੇ 31 ਦਸੰਬਰ ਤੱਕ ਕਿਸਾਨ ਜਿਹੜਾ ਉਹ ਆਪਣੇ ਖੇਤ ਵਿੱਚੋਂ ਆਪਣੀ ਰੇਤ ਚੁੱਕ ਸਕਦਾ ਗਾ, ਜਾਂ ਜਿਹੜੀ ਮਿੱਟੀ ਹੜ੍ਹ ਕੇ ਆ ਗਈ ਜਾਂ ਜਿਹੜਾ ਉਹਦੇ ਨਾਲ ਸਿਲਟਿੰਗ ਹੋ ਗਈ, ਉਹ ਜਿਹੜੀ ਸਿਲਟਿੰਗ ਨੂੰ ਡੀਸਿਲਟਿੰਗ ਕਰ ਸਕਦਾ ਗਾ। 31 ਦਸੰਬਰ ਤੱਕ ਉਹਨੂੰ ਕੋਈ ਪਰਮਿਟ ਲੈਣ ਦੀ ਲੋੜ ਨਹੀਂ, ਕੋਈ ਕਿਸੇ ਕੋਲ ਅਧਿਕਾਰੀ ਕੋਲੇ ਜਾਣ ਦੀ ਲੋੜ ਨਹੀਂ। ਸੋ ਇਹ ਬਹੁਤ ਵੱਡਾ ਫੈਸਲਾ ਪੰਜਾਬ ਦੇ ਕਿਸਾਨਾਂ ਦੇ ਪੱਖ ਵਿੱਚ ਆ, ਕਿਉਂਕਿ ਜੇ ਅਸੀਂ ਇਹ ਸਮੇਂ ਸਿਰ ਫੈਸਲਾ ਨਾ ਲੈਂਦੇ ਤਾਂ ਮੈਂ ਸਮਝਦਾ ਪੰਜਾਬ ਦਾ ਕਿਸਾਨ ਜਿਹੜਾ ਉਹ ਅਗਲੀ ਫਸਲ ਜਿਹੜੀ ਆ ਉਹ ਨਹੀਂ ਬੀਜ ਸਕਣਾ ਸੀਗਾ। ਅੱਜ ਅਸੀਂ ਸਾਡੇ ਕਿਸਾਨ ਨੂੰ ਇਸ ਗੱਲ ਲਈ ਕੰਪੀਟੈਂਟ ਬਣਾਇਆ ਗਾ ਕਿ ਉਹ ਬਿਲਕੁਲ ਆਪਣੀ ਸਫਾਈ ਕਰਕੇ ਉੱਥੇ ਜਿਹੜੀ ਆ ਆਪਣੀ ਫਸਲ ਆ, ਉਹ ਅਗਲੀ ਫਸਲ ਜਿਹੜੀ ਆ ਉਹ ਬੀਜ ਸਕਦਾ ਗਾ। ਇਸੇ ਤਰੀਕੇ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਗਾ, ਹੁਣ ਤੱਕ ਦਾ ਇਤਿਹਾਸਕ ਫੈਸਲਾ ਗਾ। ਜੇ ਹੁਣ ਤੱਕ ਦੇ ਮੁਆਵਜ਼ੇ ਦੀ ਗੱਲ ਕਰੀਏ, ਪੰਜਾਬ ਦੇ ਇਤਿਹਾਸ ਦੇ ਅੰਦਰ ਕਦੇ ਵੀ 20,000 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਅੱਜ ਤੱਕ ਕਦੇ ਵੀ ਕਿਸੇ ਵੀ ਸਰਕਾਰ ਨੇ ਨਹੀਂ ਦਿੱਤਾ। ਬਹੁਤ ਸਾਰੀਆਂ ਸਰਕਾਰਾਂ ਆਈਆਂ ਜਿਨ੍ਹਾਂ ਨੇ ਕਿਹਾ ਕਿ ਅਸੀਂ ਕਿਸਾਨ ਹਿਤੈਸ਼ੀ ਹਾਂ, ਬਹੁਤ ਸਾਰੀਆਂ ਆਈਆਂ ਜਿਨ੍ਹਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਦੇ ਰਾਖੇ ਹਾਂ, ਪਰ ਲੇਕਿਨ ਅੱਜ ਤੱਕ ਕਿਸੇ ਵੀ ਸਰਕਾਰ ਨੇ ਐਡਾ ਸਟੈਪ ਨਹੀਂ ਲਿਆ। ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵੱਡਾ ਫੈਸਲਾ ਜਿਹੜਾ ਮੈਂ ਸਮਝਦਾ ਪੰਜਾਬ ਦੇ ਕਿਸਾਨਾਂ ਦੇ ਪੱਖ ਵਿੱਚ ਲਿਆ ਗਿਆ ਕਿ 20,000 ਰੁਪਏ ਤੱਕ ਦਾ, ਪ੍ਰਤੀ ਏਕੜ 20,000 ਰੁਪਏ ਤੱਕ ਜਿਹੜਾ ਮੁਆਵਜ਼ਾ ਉਹ ਪੰਜਾਬ ਸਰਕਾਰ ਦੇਊਗੀ। ਇਹ ਮੈਂ ਸਮਝਦਾ ਪੰਜਾਬ ਦੇਸ਼ ਭਰ ਦਾ ਇਕਲੌਤਾ ਪਹਿਲਾ ਸੂਬਾ ਬਣ ਗਿਆ ਜਿਹਦੇ ਅੰਦਰ ਜਦੋਂ ਵੀ ਕਦੇ ਆਫਤ ਆਈ ਹੈ, ਇੰਨਾ ਮੁਆਵਜ਼ਾ ਨਹੀਂ ਮਿਲਿਆ ਕਿਸੇ ਵੀ ਹੋਰ ਸੂਬੇ 'ਚ। ਚਾਹੇ ਸਾਡੇ ਕਿਸੇ ਵੀ ਸੂਬੇ ਦੀ ਆਪਾਂ ਕੰਪੈਰੀਜ਼ਨ ਕਰ ਲਈਏ, ਕਿਸੇ ਸੂਬੇ 'ਚ ਇੰਨਾ ਨਹੀਂ ਮਿਲਿਆ। ਸੋ ਮੈਂ ਸਮਝਦਾ ਇਹ ਬਹੁਤ ਵੱਡਾ ਰਾਹਤ ਜਿਹੜੀ ਆ ਉਹ ਪੰਜਾਬ ਦੇ ਕਿਸਾਨ ਦੇ ਲਈ ਆ, ਪੰਜਾਬ ਦੇ ਆਵਾਮ ਦੇ ਲਈ ਆ। ਇਸੇ ਤਰੀਕੇ ਹੜ੍ਹਾਂ ਦੇ ਕਾਰਨ ਜਿਨ੍ਹਾਂ ਦੀ ਜਾਨ ਚਲੀ ਗਈ, ਉਹਨਾਂ ਨੂੰ 4 ਲੱਖ ਰੁਪਏ ਪ੍ਰਤੀ ਵਿਅਕਤੀ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ। ਔਰ ਇਸ ਤੋਂ ਇਲਾਵਾ ਬਿਲਕੁਲ ਜਿਨ੍ਹਾਂ ਦੇ ਘਰ ਪੂਰੇ ਜਿਹੜੇ ਢਹਿ ਗਏ, ਪੂਰੀ ਤਰ੍ਹਾਂ ਪਾਣੀ ਚ ਰੁੜ ਗਏ ਹਜ਼ਾਰਾਂ ਪਰਿਵਾਰ, ਉਹਨਾਂ ਦਾ ਵਿਸ਼ੇਸ਼ ਜਿਹੜਾ ਸਰਵੇ ਕਰਵਾਇਆ ਜਾ ਰਿਹਾ ਹੈਗਾ ਤਾਂ ਕਿ ਉਹਨਾਂ ਲੋਕਾਂ ਨੂੰ ਵੀ ਅਸੀਂ ਆਉਣ ਵਾਲੇ ਸਮੇਂ ਦੇ ਅੰਦਰ ਆਪਣਾ ਰਾਹਤ ਪੈਕੇਜ ਦੇਵਾਂਗੇ। ਇਸ ਤੋਂ ਇਲਾਵਾ ਜਿਨ੍ਹਾਂ ਕਿਸਾਨਾਂ ਨੇ ਸਟੇਟ ਪੰਜਾਬ ਦੇ cooperative state bank, state agriculture bank ਤੋਂ ਕੋਈ ਵੀ ਕਰਜ਼ਾ ਲਿਆਗਾ, ਉਹਨਾਂ ਨੂੰ ਜਿਹੜਾ ਕਰਜ਼ੇ ਮੋੜਨ ਦੀ ਮੋਹਲਤ ਆ ਉਹ 6 ਮਹੀਨਿਆਂ ਤੱਕ ਜਿਹੜੀ ਆ ਉਹ ਮੋਹਲਤ ਦਿੱਤੀ ਗਈ ਆ। 6 ਮਹੀਨਿਆਂ ਤੱਕ ਉਹਨਾਂ ਨੂੰ ਕੋਈ ਵੀ ਕਿਸ਼ਤ ਜਿਹੜੀ ਆ ਉਹ ਨਹੀਂ ਦੇਣੀ ਹੋਊਗੀ ਔਰ 6 ਮਹੀਨਿਆਂ ਤੱਕ ਜਿਹੜਾ ਉਹਨਾਂ ਨੂੰ ਕੋਈ ਵਿਆਜ ਵੀ ਜਿਹੜਾ ਉਹ ਨਹੀਂ ਲੱਗੂਗਾ। 6 ਮਹੀਨਿਆਂ ਤੱਕ ਨਾ ਕੋਈ ਉਹਨਾਂ ਨੇ ਕਿਸ਼ਤ ਦੇਣੀ ਔਰ ਨਾ ਹੀ ਉਹਨਾਂ 6 ਮਹੀਨੇ ਜਿਹੜੇ ਡੈਫਰ ਕੀਤਾ ਗਿਆਗਾ ਉਸ ਦੇ ਉੱਤੇ ਕੋਈ ਵਿਆਜ ਲੱਗੂਗਾ। ਇਸੇ ਤਰੀਕੇ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਹੈਗਾ ਕਿ ਮਿਲਚੀ ਕਾਊਸ ਜਾਂ ਜੇ ਮੈਂ ਗੱਲ ਕਰਾਂ ਬਫੈਲੋਜ਼, ਬੱਕਰੀਆਂ, ਪੋਲਟਰੀ ਦੇ ਹੋਰ ਜਿੰਨੇ ਵੀ ਪਸ਼ੂ ਜਿਹੜੇ ਨੇਗੇ ਉਹ ਹੜ੍ਹ ਗਏ ਨੇਗੇ, ਉਹਨਾਂ ਦੀ ਮੌਤ ਹੋ ਗਈ ਆ, ਖਤਮ ਹੋ ਗਏ ਨੇ, ਉਹਨਾਂ ਨੂੰ ਵੀ ਬਣਦੀ ਰਾਸ਼ੀ ਜਿਹੜੀ ਆ ਉਹਦੇ ਮਾਲਕ ਦੇ ਜਿਹੜੀ ਮਾਲਕ ਜਿਹੜਾ ਜਦੋਂ ਫਾਰਮ ਭਰ ਕੇ ਦੇਊਗਾ ਉਹ ਵੀ ਜਿਹੜੀ ਸਰਕਾਰ ਵੱਲੋਂ ਪ੍ਰੋਵਾਈਡ ਕੀਤੀ ਜਾਊਗੀ। ਇਸੇ ਤਰੀਕੇ ਜਿਹੜੀਆਂ ਪਸ਼ੂਆਂ ਵਿੱਚ ਬਿਮਾਰੀਆਂ ਨੂੰ ਰੋਕਣ ਦੇ ਲਈ, ਕਿਉਂਕਿ ਜਦੋਂ ਇਹ ਪਾਣੀ ਬਿਲਕੁਲ ਖਤਮ ਹੋ ਗਿਆ, ਜਦੋਂ ਸਾਫ਼ ਹੋ ਗਿਆ, ਕਾਫੀ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਫੈਲ ਸਕਦੀਆਂ ਨੇਗੀਆਂ। ਉਹ ਬਿਮਾਰੀਆਂ ਰੋਕਣ ਦੇ ਲਈ ਸਪੈਸ਼ਲ ਵੈਕਸੀਨੇਸ਼ਨ ਜਿਹੜੀ ਆ ਉਹ ਪੰਜਾਬ ਭਰ ਦੇ ਪਸ਼ੂਆਂ ਦੇ ਅੰਦਰ ਜਿਹੜੀਆਂ ਡਿਫਰੈਂਟ ਬਿਮਾਰੀਆਂ ਆ ਸਕਦੀਆਂ ਨੇਗੀਆਂ, ਜਿਸ ਪ੍ਰਕਾਰ ਦੀ ਬਿਮਾਰੀ ਆ ਸਕਦੀ ਹੈ ਉਸ ਪ੍ਰਕਾਰ ਦੀ ਬਿਮਾਰੀ ਜਿਹੜੀ ਹੈ ਰੋਕਣ ਦੇ ਲਈ ਵੈਕਸੀਨੇਸ਼ਨ ਜਿਹੜੀ ਆ ਕਰਵਾਈ ਜਾਊਗੀ। ਇਸ ਤੋਂ ਇਲਾਵਾ ਪੰਜਾਬ ਦੇ ਅੰਦਰ ਜਿਹੜੀਆਂ ਹੜ੍ਹਾਂ ਤੋਂ ਬਾਅਦ ਕਾਫੀ ਸਾਰੀਆਂ ਬਿਮਾਰੀਆਂ ਫੈਲਣ ਦਾ ਖਤਰਾ ਗਾ, ਉਹਦੇ ਲਈ ਹੜ੍ਹ ਪ੍ਰਭਾਵਿਤ ਜਿਹੜੇ ਪਿੰਡ ਨੇਗੇ ਲਗਭਗ 1700 ਪਿੰਡ ਔਰ 300 ਸ਼ਹਿਰੀ ਵਾਰਡਾਂ ਦੇ ਅੰਦਰ ਫੌਗਿੰਗ ਮਸ਼ੀਨਾਂ ਜਿਹੜੀਆਂ ਨੇ, ਫੌਗਿੰਗ ਮਸ਼ੀਨਾਂ ਦੇਵਾਂਗੇ ਤਾਂ ਕਿ ਉਹ ਫੌਗਿੰਗ ਕਰਕੇ ਉਸ ਖੇਤਰ ਨੂੰ ਜਿਹੜਾ ਇਲਾਕੇ ਦੇ ਬਚਾਇਆ ਜਾਵੇ ਔਰ ਲੋਕਾਂ ਨੂੰ ਬਚਾਇਆ ਜਾਵੇ। ਇਸ ਤੋਂ ਇਲਾਵਾ ਹਰੇਕ ਕਲੀਨਿਕ ਦੇ ਉੱਤੇ, ਚਾਹੇ ਮੁਹੱਲਾ ਕਲੀਨਿਕ ਆ, ਚਾਹੇ ਉਹ ਸਬ ਡਿਵੀਜ਼ਨਲ ਹਸਪੀਟਲ ਆ, ਚਾਹੇ ਉਹ ਡਿਸਟ੍ਰਿਕਟ ਲੈਵਲ ਦਾ ਆਫਿਸ ਆ, ਹਰੇਕ ਹਸਪੀਟਲ ਦੇ ਅੰਦਰ ਜਿਹੜੀਆਂ ਦਵਾਈਆਂ ਨੇ ਉਹ ਪਹੁੰਚਾਈਆਂ ਜਾਣਗੀਆਂ ਔਰ ਹਰੇਕ ਪਿੰਡ ਦੇ ਅੰਦਰ ਇੱਕ ਸਪੈਸ਼ਲ ਕੈਂਪ ਜਿਹੜਾ ਮੈਡੀਕਲ ਕੈਂਪ ਜਿਹੜਾ ਉਹ ਲਾਇਆ ਜਾਊਗਾ, ਜਿੱਥੇ ਟੋਟਲ ਇਲਾਜ ਜਿਹੜਾ ਹੈਗਾ ਉਹ ਹੋਊਗਾ ਔਰ ਸਾਰੀ ਛੋਟੀ ਮੋਟੀ ਇਲਾਜ ਦਾ ਉੱਥੇ ਛੋਟਾ ਮੋਟਾ ਇਲਾਜ ਹੋਊਗਾ ਔਰ ਲੋਕਾਂ ਨੂੰ ਮੈਂ ਸਮਝਦਾ ਵੱਡੀ ਰਿਲੀਫ ਮਿਲੂਗੀ। ਇਸ ਤੋਂ ਬਿਨਾਂ ਸਰਕਾਰ ਨੇ ਫੈਸਲਾ ਕੀਤਾਗਾ ਕਿ ਹੜ੍ਹਾਂ ਦਾ ਜਦੋਂ ਬਿਲਕੁਲ ਪ੍ਰਭਾਵ ਖਤਮ ਹੋ ਗਿਆ ਤਾਂ ਤੁਰੰਤ ਹਰੇਕ ਪਿੰਡ, ਸ਼ਹਿਰ, ਵਾਰਡ ਦੇ ਅੰਦਰ ਸਫਾਈ ਦੀ ਮੁਹਿੰਮ ਜਿਹੜੀ ਆ ਉਹ ਵੱਡੇ ਪੱਧਰ ਤੇ ਚਲਾਈ ਜਾਊਗੀ ਤਾਂ ਕਿ ਪੰਜਾਬ ਨੂੰ ਇੱਕ ਵਾਰ ਫੇਰ ਜਿਹੜਾ ਪੰਜਾਬ ਦਾ ਜਿਹੜਾ ਕਿਤੇ ਨਾ ਕਿਤੇ ਵਿਗੜ ਗਿਆ ਰੂਪ ਉਹਨੂੰ ਦੁਬਾਰਾ ਸ਼ਾਨਦਾਰ ਬਣਾਇਆ ਜਾਵੇ। ਇਸ ਤੋਂ ਇਲਾਵਾ ਹੜ੍ਹਾਂ ਕਾਰਨ ਸੜਕਾਂ, ਬਿਜਲੀ ਦੇ ਖੰਭੇ, ਤਾਰਾਂ, ਸਬ ਸਟੇਸ਼ਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ।
ਸਕੂਲਾਂ ਦਾ, ਕਲੀਨਿਕਾਂ ਦਾ, ਸਰਕਾਰੀ ਜਾਇਦਾਦਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਉਹ ਸਾਰੇ ਦਾ ਨੁਕਸਾਨ ਦਾ ਜਿਹੜੀ ਯੋਜਨਾ ਅਸੀਂ ਤਿਆਰ ਕਰ ਰਹੇ ਹਾਂ, ਉਹਦਾ ਅਸੈਸਮੈਂਟ ਸਰਵੇ ਹੋ ਰਿਹਾ ਹੈਗਾ। ਸੋ ਸਰਵੇ ਦੇ ਮੁਤਾਬਕ ਜਿਹੜਾ ਅਸੀਂ ਉਹਨਾਂ ਬਿਲਡਿੰਗਾਂ ਨੂੰ ਵੀ ਦੁਬਾਰਾ ਰੀਬਿਲਡ ਕਰਾਂਗੇ। ਜਿੱਥੇ ਕਿਤੇ ਰਿਪੇਅਰ ਦੀ ਲੋੜ ਹੋਈ, ਛੋਟੀ ਰਿਪੇਅਰ ਨਾਲ ਸਰਦਾ, ਰਿਪੇਅਰ ਕਰ ਲਾਂਗੇ ਔਰ ਜਿੱਥੇ ਕਿਤੇ ਦੁਬਾਰਾ ਬਣਾਉਣ ਦੀ ਕੋਸ਼ਿਸ਼ ਗੱਲ ਹੋਈ ਤਾਂ ਦੁਬਾਰਾ ਵੀ ਬਣਾਵਾਂਗੇ। ਸੋ ਮੇਰਾ ਕਹਿਣ ਦਾ ਭਾਵ ਆ, ਅੱਜ ਬਹੁਤ ਹੀ ਇਤਿਹਾਸਕ ਫੈਸਲੇ ਜਿਹੜੇ ਨੇਗੇ, ਉਹ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਏ ਨੇਗੇ, ਮਾਨਯੋਗ ਸੀਐਮ ਸਾਹਿਬ ਨੇ ਲਏ ਨੇਗੇ। ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਖੁਦ ਉਹ ਬਿਮਾਰ ਹੁੰਦੇ ਹੋਏ ਵੀ ਪੰਜਾਬ ਦੇ ਹਰ ਇੱਕ ਨਾਗਰਿਕ ਲਈ ਚਿੰਤਤ ਨੇਗੇ, ਹਰ ਇੱਕ ਵਿਅਕਤੀ ਲਈ ਚਿੰਤਤ ਨੇ ਜਿਹੜਾ ਕਿਸੇ ਨਾ ਕਿਸੇ ਤਰੀਕੇ ਹੜ੍ਹ ਦੀ ਮਾਰ ਚ ਆਇਆਗਾ, ਜਿਹੜਾ ਕਿਸੇ ਨਾ ਕਿਸੇ ਤਰੀਕੇ ਕੁਦਰਤ ਦੀ ਕਰੋਪੀ ਦੇ ਨਾਲ ਆਇਆਗਾ। ਪੰਜਾਬ ਸਰਕਾਰ ਬਿਲਕੁਲ ਅੱਜ ਸਪਸ਼ਟ ਐਲਾਨ ਕਰਦੀ ਆ ਕਿ ਇੱਕ ਇੱਕ ਪੈਸਾ ਜਿਹੜਾ ਅਸੀਂ ਦੇਵਾਂਗੇ, ਪਰ ਲੇਕਿਨ ਜਦੋਂ ਸਰਵੇ ਮੁਕੰਮਲ ਹੋ ਗਿਆ, ਜਿੰਨੀਆਂ ਅਨਾਉਂਸਮੈਂਟਾਂ ਕੀਤੀਆਂ ਨੇਗੀਆਂ, ਇਹ ਸਾਰੀਆਂ ਸਮੇਂ-ਸਮੇਂ ਸਿਰ ਲਾਗੂ ਕਰਾਂਗੇ ਤਾਂ ਕਿ ਪੰਜਾਬ ਦਾ ਕੋਈ ਵੀ ਵਿਅਕਤੀ ਜਿਹੜਾ ਉਹ ਪੰਜਾਬ ਸਰਕਾਰ ਇਹ ਨਾ ਫੀਲ ਕਰੇ ਕਿ ਪੰਜਾਬ ਸਰਕਾਰ ਨਾਲ ਨਹੀਂ ਖੜੀ। ਔਰ ਪੰਜਾਬ ਸਰਕਾਰ ਡਟ ਕੇ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਡਟ ਕੇ ਹਰ ਇੱਕ ਹੜ੍ਹ ਪੀੜਤ ਵਿਅਕਤੀ ਦੇ ਨਾਲ ਬਿਲਕੁਲ ਸਾਥ ਖੜੀ ਆ। ਬਹੁਤ ਬਹੁਤ ਧੰਨਵਾਦ। ਆਰਾਮ ਨਾਲ।
प्रधानमंत्री आ रहे हैं तो क्या सीएम जा पाएंगे, नहीं जा रहे तो?
देखिए, कल प्रधानमंत्री जी आ रहे हैं। सबसे पहले मैं उनका स्वागत करता हूं, welcome करता हूं और इसी के साथ जो हमारा पेंडिंग पैसा है, जो 60,000 करोड़ रुपया, जिसमें 50,000 करोड़ रुपया जीएसटी का जो पंजाब को नुकसान हुआ है, सबसे पहले उसकी अनाउंसमेंट होनी चाहिए और उसके बाद जो हमारा लगभग 8,000 से ऊपर जो हमारा पैसा आरडीएफ का, एमडीएफ का, रूरल डेवलपमेंट फंड, मंडी फीस फंड उसका और इसके अलावा लगभग 850 करोड़ रुपया जो हमारा प्रधानमंत्री सड़क ग्रामीण योजना का उसका, तो पूरा 60,000 करोड़ रुपया जो केंद्र की तरफ, जो ड्यू टू केंद्र की पॉलिसी हमें नुकसान हुआ है, जो केंद्र का तानाशाही रवैया पंजाब की तरफ है, उसके कारण नुकसान हुआ है 60,000 करोड़ रुपया वो और 20,000 करोड़ रुपया जो इंटरिम रिलीफ हम मांग रहे हैं, क्योंकि अभी तो असेसमेंट चल रही है, अभी भी खतरा जो बाढ़ का बना हुआ है, तो 20,000 करोड़ रुपया इंटरिम रिलीफ जो है, मुझे आशा है हमारे देश के प्रधानमंत्री जी हैं और पंजाब के साथ न्याय करके जाएंगे, पंजाब का जो हक बनता है वो देके जाएंगे। कम से कम ये 80,000 total in the tunes of term मैं बोलूं तो 80,000 रुपया जो बनता है, 80,000 करोड़ रुपया बनता है, वो हमें कल जो अनाउंस करके जाएंगे।
ਚੀਮਾ ਸਾਹਿਬ, ਟੋਟਲ ਕਿਸਾਨ ਕਿੰਨੀ ਸੀਐਮ ਚੀਮਾ ਸਾਹਿਬ।
जाएंगे कि नहीं?
अभी सीएम साहब का डिपेंड करता है कि डॉक्टर उन्हें क्या सलाह देते हैं। डॉक्टर, ये डॉक्टरों की सलाह पे डिपेंड करता है। डॉक्टरों ने जाने दिया तो बिल्कुल जाएंगे, अदरवाइज वो, क्योंकि अभी भी मैं देख रहा था, अभी भी डॉक्टरों ने बोला है कि अभी भी उनको और काफी दिन हॉस्पिटल में रहना पड़ेगा, एक दो दिन। तो मेरा मानना है कि वो शायद ना जा पाए, पर लेकिन डिपेंड करता है ये डॉक्टरों की एडवाइस।
ਜਿਹੜੀ ਰੇਤ ਚੱਕਣ ਵਾਸਤੇ ਤੁਸੀਂ ਇਜਾਜ਼ਤ ਦਿੱਤੀ ਹੈ, ਉਹ ਕਿੰਨੇ ਫੁੱਟ ਤੱਕ ਦੀ ਦਿੱਤੀ ਹੈ? ਪਲੱਸ ਨਾਲ ਉਹ ਗਰੁੱਪ ਵਿੱਚ ਚੁਕਵਾ ਸਕਦੇ ਜਾਂ ਹਰ ਕਿਸਾਨ ਨੂੰ ਪਾਰਟਿਕੂਲਰ ਖੁਦ ਨੂੰ ਹੀ ਚੱਕਣੀ ਪਊਗੀ?
ਨਹੀਂ, ਦੇਖੋ, ਇਹ ਤਾਂ ਕਿਸਾਨ ਨੇ ਫੈਸਲਾ ਕਰਨਾ ਕਿ ਉਹ ਖੁਦ ਚੱਕਣੀ ਹੈ ਜਾਂ ਚੁਕਾਉਣੀ ਆ, ਪਰ ਲੇਕਿਨ ਜਦੋਂ ਉਹਦੀ ਓਰੀਜਨਲ ਲੈਂਡ, ਜਿੱਥੇ ਉਹ ਪਹਿਲਾਂ ਆਪਣੀ ਜ਼ਮੀਨ ਜਿਹੜੀ ਆ, ਸੌਰੀ, ਆਪਣੀ ਖੇਤੀ ਕਰਦਾ ਸੀਗਾ, ਉਸ ਤੱਕ ਹੀ ਚੱਕ ਸਕਦਾ ਕਿ ਉਸ ਤੋਂ ਬਾਅਦ ਨਹੀਂ। ਜਿਸ ਤੱਕ ਉਹ ਖੇਤੀ ਕਰਦਾ ਸੀਗਾ, ਉਹ ਸਾਡੇ ਡਿਪਟੀ ਕਮਿਸ਼ਨਰ ਸਾਹਿਬਾਨ, ਐਸਡੀਐਮ ਸਾਹਿਬਾਨ, ਉਹ ਅਸੀਂ ਐਸਓਪੀ ਅਲੱਗ ਤੋਂ ਜਾਰੀ ਕੀਤਾ ਗਿਆ ਡਿਫਰੈਂਟ, ਕਿ ਉਹ ਸਾਰੀਆਂ ਨਾਰਮਸ ਬਣਾਏ ਨੇ ਕਿ ਉਹ ਡੀਸੀ ਜਾਣਗੇ। ਹਰ ਜਗ੍ਹਾ ਤੇ ਤਾਂ ਬਾੜ੍ਹ ਨਹੀਂ ਆਈ, ਹਰ ਜਗ੍ਹਾ ਤੇ ਤਾਂ ਹੜ੍ਹ ਨਹੀਂ ਆਇਆ। ਜਿੱਥੇ ਜਿੱਥੇ ਹੜ੍ਹ ਆਇਆਗਾ, ਉੱਥੇ ਉੱਥੇ ਡਿਪਟੀ ਕਮਿਸ਼ਨਰ, ਜਿਹੜੇ ਐਸਡੀਐਮ ਸਾਹਿਬਾਨ ਨੇ ਜਾਂ ਤਹਿਸੀਲਦਾਰ ਨੇ, ਉਹ ਜਾ ਕੇ ਤੈਅ ਕਰਨਗੇ ਇੰਨੇ ਫੁੱਟ ਚੱਕੋ।
ਤਾਂ ਇਸ ਵੇਲੇ ਪੰਜਾਬ ਦੇ ਵਿੱਚ ਜਦੋਂ ਹੜ੍ਹਾਂ ਦੀ ਆਫਤ ਆਪਣੇ ਜ਼ੋਰ ਦੇ ਉੱਤੇ ਹੈ, ਐਸੇ 'ਚ ਸਰਕਾਰ ਦੇ ਵੱਲੋਂ ਰਾਹਤ ਦੇ ਲਈ ਐਲਾਨ ਕਰ ਦਿੱਤਾ ਗਿਆ। ਹੁਣ ਜ਼ਮੀਨੀ ਪੱਧਰ ਦੇ ਉੱਤੇ ਇਸ ਦਾ ਅਸਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਦੇਖਣ ਨੂੰ ਮਿਲਦਾ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਫਿਲਹਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਹਰਪ੍ਰੀਤ ਪੁਰੀ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
Daily Post, Punjab, Haryana, Himachal.